ਲਓ ਵੀ ਮਿੱਤਰੋ, ਰੇਲ ਗੱਡੀ ਆਉਂਦੀ ਆ ਤੇ ਡੱਬੇ ਗਿਣ ਕੇ ਦੱਸਿਓ ਬਾਈ ਜੀ ਕਿੰਨੇ ਆ। ਲੈ ਬਈ, ਕਮੈਂਟ ਕਰਕੇ ਦੱਸਿਓ ਬਾਈ ਜੀ ਕਿੰਨੇ ਡੱਬੇ ਆ ਗਏ ਤੁਹਾਡੇ ਹਿਸਾਬ ਨਾਲ। ਤੇ ਲੈ ਬਈ, ਇੱਕ ਇੱਕ ਕਰਕੇ ਗਿਣੀ ਚੱਲਿਓ। ਲੈ ਮਿੱਤਰੋ, ਲੰਬੀ ਬਹੁਤ ਹੈਗੀ, ਦੇਖ ਸਕਦੇ ਹੋਗੇ। ਤੇ ਆਪਾਂ ਖੜੇ ਆਂਗੇ ਬਾਈ ਜੀ ਭੁੱਚੋ ਫਾਟਕਾਂ ਤੇ। ਚਲੋ ਵੀ ਦੱਸਿਓ ਗਿਣ ਕੇ ਤੁਹਾਡੇ ਹਿਸਾਬ ਨਾਲ ਕਿੰਨੇ ਡੱਬੇ ਆ ਗਏ। ਐਂਡ ਤੱਕ ਰੀਲ ਜ਼ਰੂਰ ਦੇਖਿਓ ਬਾਈ ਜੀ। ਅਭੀ ਆਹ ਡੱਬਾ ਦੱਸਿਓ ਕਿੰਨੇ ਨੰਬਰ ਹੋ ਗਿਆ, ਜਿਹੜਾ ਉਹ ਸਾਹਮਣੇ ਲੰਘ ਗਿਆ। ਲਓ ਬਈ, ਲਓ ਬਈ। ਲੈ ਮਿੱਤਰੋ, ਰੇਲ ਗੱਡੀ ਵੀ ਜਾਂਦੀ ਹੈਗੀ, ਮਾਲ ਗੱਡੀ। ਲੈ ਮਿੱਤਰੋ, ਜ਼ਿਆਦੇ ਹੋ ਗਏ ਡੱਬੇ। ਲੈ ਬਈ, ਅਭੀ ਆ ਗਿਆ ਆਖਰੀ ਡੱਬਾ। ਤੇ ਬਾਈ ਜੀ, ਇੰਜਣ ਸਮੇਤ ਕਿੰਨੇ ਨੇਗੇ ਤੇ ਇੰਜਣ ਤੋਂ ਬਿਨਾ ਕਿੰਨੇ ਨੇਗੇ? ਤੇ ਲਾਸਟ ਬਾਈ ਜੀ ਦੱਸਿਓ ਬਾਈ ਜੀ, ਜਿਹੜਾ ਇਹ ਆ ਗਿਆ ਲਾਸਟ ਵਾਲਾ ਡੱਬਾ, ਇਹਦੇ ਸਮੇਤ ਕਿੰਨੇ ਹੈਗੇ? ਕੱਲੇ ਬਈ ਮਾਲ ਡੱਬੇ ਦੱਸਿਓ ਕਮੈਂਟ ਕਰਕੇ ਵੀ ਕਿੰਨੇ ਡੱਬੇ ਨੇਗੇ, ਠੀਕ ਹੈ ਬਾਈ ਜੀ? ਤੇ ਕਰੋ ਕਮੈਂਟ ਬਾਈ ਜੀ, ਦੇਖਦੇ ਆ ਕਿਹੜੇ ਕਿਹੜੇ ਵੀਰ ਸਹੀ ਆਨਸਰ ਦੇਣਗੇ। ਧੰਨਵਾਦ, ਸਤਿ ਸ਼੍ਰੀ ਅਕਾਲ।